ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। Krishi Helpline ਚੈਨਲ ਵਿੱਚ ਕਿਸਾਨ ਭੈਣਾਂ ਭਰਾਵਾਂ ਦਾ ਸਵਾਗਤ ਹੈ। ਅੱਜ ਅਸੀਂ ਆਏ ਹਾਂ GADVASU ਦੇ ਮੇਲੇ ਤੇ ਤੇ ਇਸ ਟਾਈਮ ਪਸ਼ੂਆਂ ਦੀ ਸਿਹਤ ਦੀ ਗੱਲ ਕਰਨ ਲੱਗੇ ਹਾਂ ਤੇ ਸਾਡੇ ਨਾਲ ਜੁੜੇ ਨੇ ਡਾਕਟਰ ਬਿਲਾਵਲ ਸਿੰਘ, ਜੋ ਅਸਿਸਟੈਂਟ ਪ੍ਰੋਫੈਸਰ ਨੇ ਵੈਟਰਨਰੀ ਗਾਇਨੋਕੋਲੋਜੀ ਐਂਡ ਆਬਸਟੈਟ੍ਰਿਕਸ GADVASU ਤੋਂ। ਤੇ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ ਇਹਦੇ ਬਾਰੇ। ਹਾਂਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਤੇ ਸਰ, ਤੁਸੀਂ ਇਹ ਦੱਸੋ ਵੀ ਪਸ਼ੂਆਂ ਦੀ ਅਰਲੀ ਪ੍ਰੈਗਨੈਂਸੀ ਦੇ ਵਿੱਚ ਆਮ dairy ਫਾਰਮਰ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਉਹ ਕਿਵੇਂ ਹੱਲ ਕਰ ਸਕਦਾ?
ਕਿਸਾਨ ਪਸ਼ੂ ਪਾਲਕਾਂ ਵੀਰਾਂ ਨੂੰ ਅਸੀਂ ਇੱਕ ਚੀਜ਼ ਦਾ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਵੀ ਤਾਂ ਕਿ ਆਪਾਂ ਜਿਹੜੀ ਅਰਲੀ ਪ੍ਰੈਗਨੈਂਸੀ ਡਾਇਗਨੋਸਿਸ ਆ, ਜਿਹੜੀ ਆਪਣੀ ਗਰਭ ਅਵਸਥਾ ਹੈਗੀ ਹੈ ਪਸ਼ੂਆਂ ਦਾ, ਆਪਾਂ ਨੂੰ ਜਲਦੀ ਤੋਂ ਜਲਦੀ ਪਤਾ ਲੱਗ ਸਕੇ। ਇਹ ਵਿਧੀ ਨਾਲ ਆਪਾਂ ਅਲਟਰਾਸਾਊਂਡ ਦੀ ਵਿਧੀ ਨਾਲ ਆਪਾਂ ਇਹਦਾ ਜਲਦੀ ਤੋਂ ਜਲਦੀ ਪਤਾ ਕਰਵਾ ਸਕਦੇ ਹਾਂ। ਯੂਨੀਵਰਸਿਟੀ ਦੇ ਵਿੱਚ ਅਲਟਰਾਸਾਊਂਡ ਦੀ ਫੈਸਿਲਿਟੀ ਉਪਲਬਧ ਆ। ਡਾਇਰੈਕਟੋਰੇਟ ਆਫ ਐਨੀਮਲ ਹਸਬੈਂਡਰੀ ਦੇ ਵਿੱਚ ਹਰੇਕ ਡਿਸਟ੍ਰਿਕਟ ਦੇ ਪੋਲੀਕਲੀਨਿਕ ਦੇ ਵਿੱਚ ਇਹ ਚੀਜ਼ ਦੀ ਸੁਵਿਧਾ ਉਪਲਬਧ ਹੈਗੀ ਹੈ। ਇਹਦੇ ਵਿੱਚ ਇਹ ਹੈ ਕਿ ਵੀ ਜਦੋਂ ਵੀ ਆਪਾਂ ਪਸ਼ੂ ਦਾ ਮਲਾਪ ਕਰਾਉਂਦੇ ਹਾਂ ਜਾਂ ਮਸਨੂਈ ਗਰਭਦਾਨ ਕਰਵਾਉਂਦੇ ਹਾਂ, ਕਿਸੇ ਵੀ ਪਸ਼ੂ ਦਾ ਜਦੋਂ ਆਪਾਂ ਮਸਨੂਈ ਗਰਭਦਾਨ ਕਰਵਾਉਂਦੇ ਹਾਂ, ਤਾਂ ਆਪਾਂ ਜਲਦੀ ਤੋਂ ਜਲਦੀ ਅਲਟਰਾਸਾਊਂਡ ਦੀ ਵਿਧੀ ਨਾਲ ਉਹਦਾ ਪ੍ਰੈਗਨੈਂਸੀ ਡਾਇਗਨੋਸਿਸ ਦਾ ਪਤਾ ਲਗਾ ਸਕਦੇ ਹਾਂ। ਹੁਣ ਜਿਹੜਾ ਅੱਜ ਦਾ ਇਹ ਮਾਡਲ ਦਾ ਜਿਹੜਾ ਵਿਸ਼ਾ ਹੈਗਾ ਕਿ ਵੀ ਗਰਭ ਅਵਸਥਾ ਦੀ ਜਲਦੀ ਕਰਾਓ ਪਛਾਣ, ਅਲਟਰਾਸਾਊਂਡ ਦੀ ਵਿਧੀ ਪਸ਼ੂਆਂ ਲਈ ਵਰਦਾਨ। ਇਸ ਵਿਧੀ ਦੇ ਵਿੱਚ ਅਸੀਂ ਜਿਹੜਾ ਪਸ਼ੂ ਮਾਦਾ ਰੋਗ ਅਤੇ ਪ੍ਰਸੂਤੀ ਵਿਭਾਗ ਦੀ ਜਿਹੜੀ ਅਲਟਰਾਸਾਊਂਡ ਦੀ ਜਿਹੜੀ ਫੈਸਿਲਿਟੀ ਹੈਗੀ ਹੈ, ਅਸੀਂ ਅਰਲੀ ਪ੍ਰੈਗਨੈਂਸੀ ਡਾਇਗਨੋਸਿਸ, ਭਾਵ ਕਿ ਵੀ ਆਪਾਂ ਗਰਭ ਅਵਸਥਾ ਦਾ ਜਲਦੀ ਤੋਂ ਜਲਦੀ ਪਤਾ ਕਰਵਾ ਲਈਏ। ਜਿਵੇਂ ਹੁਣ ਗਾਂ ਦੀ ਗੱਲ ਕਰਦੇ ਹਾਂ, ਪੱਚੀ ਦਿਨ ਤੋਂ ਬਾਅਦ ਆਪਾਂ ਨੂੰ ਗਾਂ ਦੇ ਵਿੱਚ ਪਤਾ ਲੱਗ ਜਾਂਦਾ ਕਿ ਵੀ ਆਪਣਾ ਪਸ਼ੂ ਗੱਭਣ ਹੈ ਕਿ ਨਹੀਂ ਹੈ। ਜੇਕਰ ਉਹ ਗੱਭਣ ਹੈ ਤਾਂ ਆਪਾਂ ਉਹਦੀ ਉਸ ਤਰੀਕੇ ਨਾਲ ਉਹਦੀ ਸਿਹਤ ਸੰਭਾਲ, ਉਸ ਤਰੀਕੇ ਨਾਲ ਉਹਦੀ ਖੁਰਾਕ ਦੀ ਸੰਭਾਲ ਆਪਾਂ ਉਸ ਸਮੇਂ ਸਿਰ ਕਰ ਸਕਦੇ ਹਾਂ। ਜੇਕਰ ਗੱਭਣ ਨਹੀਂ ਹੈਗਾ, ਆਪਾਂ ਉਹਦਾ ਪ੍ਰੋਪਰ ਰਿਕਾਰਡ ਰੱਖ ਕੇ ਤੇ ਅੱਗੇ ਤੋਂ ਆਪਾਂ ਉਹਦੀ ਹੇਹੇ ਦੀ ਜਾਂਚ ਕਰਵਾ ਕੇ ਤੇ ਆਪਾਂ ਉਹਨੂੰ ਸਮੇਂ ਸਿਰ ਅਗਲੇ ਟਾਈਮ ਵਾਸਤੇ ਉਹਨੂੰ ਗੱਭਣ ਕਰਵਾ ਸਕਦੇ ਹਾਂ। ਦੂਸਰਾ ਹੈਗਾ ਮੱਝਾਂ ਦੇ ਵਿੱਚ, ਜਿਹੜਾ ਕਿ ਆਮ ਤੌਰ ਤੇ ਤੀਹ ਦਿਨ ਤੋਂ ਬਾਅਦ ਅਰਲੀ ਪ੍ਰੈਗਨੈਂਸੀ ਡਾਇਗਨੋਸਿਸ ਹੋ ਜਾਂਦਾ। ਘੋੜੀਆਂ ਦੇ ਵਿੱਚ ਵੀਹ ਦਿਨ ਤੋਂ ਬਾਅਦ ਅਲਟਰਾਸਾਊਂਡ ਦੀ ਵਿਧੀ ਨਾਲ ਆਪਾਂ ਗਰਭ ਅਵਸਥਾ ਦੀ ਪਛਾਣ ਕਰਵਾ ਸਕਦੇ ਹਾਂ। ਕੁੱਤਿਆਂ ਦੇ ਵਿੱਚ ਪੱਚੀ ਦਿਨਾਂ ਤੋਂ ਬਾਅਦ ਆਪਾਂ ਉਹਦਾ ਵੈਸੀਕਲ ਚੈੱਕ ਕਰ ਸਕਦੇ ਹਾਂ ਅਲਟਰਾਸਾਊਂਡ ਦੀ ਵਿਧੀ ਦੇ ਨਾਲ। ਬੱਕਰੀ ਦੇ ਭੇਡ ਦੇ ਵਿੱਚ ਪੈਂਤੀ ਤੋਂ ਤੀਹ ਦਿਨਾਂ ਤੋਂ ਬਾਅਦ ਤੇ ਸੂਰੀ ਦੇ ਵਿੱਚ ਚੌਵੀ ਦਿਨ ਤੋਂ ਬਾਅਦ ਆਪਾਂ ਇਸ ਚੀਜ਼ ਦੀ ਅਰਲੀ ਪ੍ਰੈਗਨੈਂਸੀ ਡਾਇਗਨੋਸਿਸ, ਭਾਵ ਗਰਭ ਅਵਸਥਾ ਦਾ ਪਤਾ ਕਰਵਾ ਕੇ ਆਪਣੇ ਪਸ਼ੂ ਦੀ ਸਿਹਤ ਸੰਭਾਲ ਤੇ ਆਪਣੇ ਪਸ਼ੂ ਦੀ ਖੁਰਾਕ ਦੀ ਸੰਭਾਲ ਆਪਾਂ ਚੰਗੀ ਤਰ੍ਹਾਂ ਕਰਵਾ ਸਕਦੇ ਹਾਂ।
ਡਾਕਟਰ ਸਾਹਿਬ, ਇੱਕ ਜਦੋਂ ਔਖੀ ਸੁਆਈ 'ਚ ਰੱਖੋ ਪਸ਼ੂ ਦਾ ਖਿਆਲ, ਹੱਲ ਨਿਕਲੂ ਡਾਕਟਰ ਦੀ ਸਲਾਹ ਨਾਲ, ਇਹਦੇ ਬਾਰੇ ਵੀ ਥੋੜ੍ਹਾ ਜਾਣਕਾਰੀ ਦਿਓ।
ਜੇਕਰ ਆਪਾਂ ਔਖੀ ਸਵਾਈ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਪਸ਼ੂਆਂ ਦੇ ਵਿੱਚ ਨਾਰਮਲ ਤੌਰ ਤੇ ਪਚਾਨਵੇਂ ਤੋਂ ਛਿਆਨਵੇਂ ਪਰਸੈਂਟ ਦੇ ਵਿੱਚ ਜਿਹੜੀ ਸਵਾਈ ਹੈ ਉਹ ਆਸਾਨੀ ਤੇ ਬਹੁਤ ਆਰਾਮਦਾਰ ਤਰੀਕੇ ਨਾਲ ਹੋ ਜਾਂਦੀ ਹੈ, ਪਰ ਕਿਤੇ ਨਾ ਕਿਤੇ ਬੱਚੇ ਦੀ ਬਣਤਰ ਕਰਕੇ ਜਾਂ ਕਿਸੇ ਨਾ ਕਿਸੇ ਉਹਦੇ ਅੰਗ ਦੇ ਮੁੜਨ ਕਰਕੇ ਉਹਦੀ ਸਵਾਈ ਦੇ ਵਿੱਚ ਦਿੱਕਤ ਆ ਜਾਂਦੀ ਹੈ। ਇਹ ਸਵਾਈ ਦਾ ਜਿਹੜਾ ਕਿਰਕਰਾ, ਇਹ ਤਿੰਨ ਸਟੇਜਸ ਦੇ ਵਿੱਚ ਵੰਡਿਆ ਗਿਆ। ਪਹਿਲਾ ਕਿ ਬੱਚੇਦਾਨੀ ਦਾ ਮੂੰਹ ਖੋਲ੍ਹਣਾ, ਦੂਜਾ ਬੱਚੇ ਦਾ ਨਿਕਲਣਾ ਤੇ ਤੀਜਾ ਹੈਗਾ ਕਿ ਵੀ ਬੱਚੇ ਦੀ ਭਾਵ ਜੇਰ ਦਾ ਪੈਣਾ।
ਜੇਕਰ ਉਹ ਇੱਕ ਪਾਰਟਿਕੂਲਰ ਸਮੇਂ ਦੇ ਵਿੱਚ ਨਹੀਂ ਨਿਕਲਦਾ, ਤਾਂ ਸਾਨੂੰ ਇੱਕ ਮਾਹਰ ਡਾਕਟਰ ਨੂੰ ਪਸ਼ੂਆਂ ਦੀ ਸਵਾਈ ਦੇ ਲਈ ਬੁਲਾ ਲੈਣਾ ਚਾਹੀਦਾ ਹੈ, ਕਿਉਂਕਿ ਜੇ ਵੇਲਾ ਖੁੰਝ ਜੇ ਤਾਂ ਫਿਰ ਉਸ ਤੋਂ ਬਾਅਦ ਪਛਤਾਏ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸ ਚੀਜ਼ ਨੂੰ ਪ੍ਰੇਰਣਾ ਲੈ ਕੇ ਅਸੀਂ ਜਿਹੜਾ ਯੂਨੀਵਰਸਿਟੀ ਦਾ ਇੱਕ ਮਾਡਲ ਤਿਆਰ ਕੀਤਾ ਹੈ, ਜਿਹਦਾ ਵਿਸ਼ਾ ਹੈਗਾ ਔਖੀ ਸੁਆਈ 'ਚ ਰੱਖੋ ਪਸ਼ੂ ਦਾ ਖਿਆਲ, ਨਿਕਲੂ ਹੱਲ ਡਾਕਟਰ ਦੀ ਸਲਾਹ ਨਾਲ। ਇਹਦੇ ਵਿੱਚ ਅਸੀਂ ਇੱਕ ਚੀਜ਼ ਨੂੰ ਕੰਪੇਅਰ ਕੀਤਾ ਕਿ ਵੀ ਜੇਕਰ ਔਖੀ ਸਵਾਈ ਦੇ ਵਿੱਚ ਪਸ਼ੂ ਆਉਂਦਾ, ਤਾਂ ਉਹਦੇ ਵਿੱਚ ਆਪਾਂ ਮਾਹਰ ਡਾਕਟਰ ਨਾਲ ਬੱਚੇ ਅਤੇ ਬੱਚੇਦਾਨੀ ਦੀ ਜਾਂਚ ਕਰਵਾ ਸਕਦੇ ਹਾਂ। ਜੇਕਰ ਆਪਾਂ ਕਿਸੇ ਝੋਲਾ ਛਾਪ ਡਾਕਟਰਾਂ ਦੀ ਜਾਂ ਸਰੋਂ ਦੇ ਤੇਲ ਦੀ ਵਰਤੋਂ ਕਰਦੇ ਹਾਂ, ਤਾਂ ਉਹਦੇ ਕਰਕੇ ਆਪਾਂ ਨੂੰ ਬਹੁਤ ਸਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਜੇਕਰ ਮੈਂ ਦੂਜੇ ਸਟੇਜ ਦੀ ਗੱਲ ਕਰਦਾ, ਤਾਂ ਜੇ ਉਹ ਫੀਲਡ ਦੇ ਵਿੱਚ ਜੇ ਮਾਹਰ ਡਾਕਟਰ ਉਹ ਚੀਜ਼ ਨਹੀਂ ਕਰ ਸਕਦਾ, ਤਾਂ ਯੂਨੀਵਰਸਿਟੀ ਦਾ ਜਿਹੜਾ ਪਸ਼ੂ ਮਾਦਾ ਰੋਗ ਅਤੇ ਪ੍ਰਸੂਤੀ ਵਿਭਾਗ ਹੈ, ਉਹ ਚੌਵੀ ਬਾਈ ਸੱਤ ਹਮੇਸ਼ਾ ਹੀ ਪਸ਼ੂ ਪਾਲਕ ਵੀਰਾਂ ਲਈ ਤਤਪਰ ਹੈ। ਯੂਨੀਵਰਸਿਟੀ ਦਾ ਹਸਪਤਾਲ ਪਸ਼ੂ ਪਾਲਕ ਵੀਰਾਂ ਲਈ ਤਤਪਰ ਹੈ, ਜਿਹਦੇ ਵਿੱਚ ਵਿਭਾਗ ਦੀ ਜਿਹੜੀ ਸੁਵਿਧਾ ਹੈ ਚੌਵੀ ਬਾਈ ਸੱਤ ਐਮਰਜੈਂਸੀ ਸਰਵਿਸ ਦੀ, ਉਹਦੇ ਵਿੱਚ ਆਪਾਂ ਪਸ਼ੂ ਨੂੰ, ਗੱਭਣ ਪਸ਼ੂ ਨੂੰ, ਸਵਾਈ ਹੋਣ ਵਾਲੇ ਪਸ਼ੂ ਨੂੰ ਆਪਾਂ ਯੂਨੀਵਰਸਿਟੀ ਹਰ ਸਮੇਂ ਲਿਆ ਸਕਦੇ ਹਾਂ। ਤੇ ਫਿਰ ਜੇਕਰ ਔਖੀ ਸਵਾਈ ਦਾ ਸਫਲ ਇਲਾਜ ਆਪਾਂ ਇਹ ਯੰਤਰ ਨੂੰ ਯੂਜ਼ ਕਰਕੇ, ਇਹ ਜੈਲ ਨੂੰ ਸਰੋਂ ਦੇ ਤੇਲ ਦੀ ਥਾਂ ਤੇ ਇਹ ਜੈਲ ਨੂੰ ਵਰਤੋਂ ਕਰਕੇ ਤੇ ਆਪਾਂ ਸਵਾਈ ਨੂੰ ਬਹੁਤ ਹੀ ਸਧਾਰਨ ਤੇ ਆਸਾਨੀ ਤਰੀਕੇ ਨਾਲ ਪਸ਼ੂ ਨੂੰ ਸਵਾ ਸਕਦੇ ਹਾਂ, ਤੇ ਭਾਵ ਜਿਹੜਾ ਹੈਗਾ ਕੋਈ ਜਮਾਂਦਰੂ ਨੁਕਸ ਵਾਲਾ ਬੱਚਾ, ਉਹ ਫਟੋਟਮੀ ਨਾਲ ਆਪਾਂ ਕੱਢ ਸਕਦੇ ਹਾਂ, ਜਿਹਦੇ ਕਰਕੇ ਆਪਣਾ ਪਸ਼ੂ ਪਾਲਕ ਤੇ ਭਾਵ ਪਸ਼ੂ ਬਹੁਤ ਹੀ ਖੁਸ਼ਹਾਲ ਜੀਵਨ ਬਤੀਤ ਕਰਦਾ।
ਡਾਕਟਰ ਬਿਲਾਵਲ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੇ Krishi Helpline ਚੈਨਲ ਲਈ ਤੁਹਾਡਾ ਟਾਈਮ ਦਿੱਤਾ, ਤੇ ਅਗਲੀ ਵੀਡੀਓ 'ਚ ਬਹੁਤ ਜਲਦੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਗਿਆ ਦਿਓ, ਧੰਨਵਾਦ।